ਦੇਖੋ ਜੀ ਮਾੜੀ ਜਿਹੀ।
ਕੀ ਪੁੱਛਣਾ ਬੋਲੋ, ਕੀ ਹੁਕਮ ਆ, ਬੋਲ ਬੋਲ, ਉਹੀ ਦੱਸੂ।
ਕੀ ਬਣੂ ਜ਼ਿੰਦਗੀ ਅੱਗੇ?
ਵਿਆਹ ਦੱਸ ਤੇ ਪੈਸਾ ਟੋਕਰ ਦੱਸ, ਮੇਨ ਚੀਜ਼ਾਂ ਦੋ ਹੀ ਹੁੰਦੀਆਂ ਨੇ।
ਪੈਸਾ ਟੋਕਰ ਜਿਹੜਾ ਇਹਦੇ ਕੋਲੇ, ਬੰਦੇ ਕੋਲੇ, ਬੁਢੇਪੇ 'ਚ ਵੱਧ ਆਉਣਾ ਸ਼ੁਰੂ ਹੋਊਗਾ। 40 ਸਾਲ ਤੋਂ, 50 ਸਾਲ ਤੋਂ ਬਾਅਦ ਹੀ ਅਸਲੀ ਤਾਂ ਪੈਸਾ ਇਹਦੇ ਕੋਲ ਆਉਣ ਲੱਗਣਾ।
ਠੀਕ ਆ।
ਪੈਸਾ ਬਹੁਤ ਬਾਹਲਾ ਹੋਊਗਾ ਬੰਦੇ ਕੋਲੇ।
ਓਕੇ।
ਤੇ ਵਿਆਹ ਦਾ ਇੱਕੋ ਹੀ ਹੈ।
ਠੀਕ ਆ।
ਦੋ ਵਿਆਹ ਨਹੀਂ ਹੈਗੇ। ਤੇ ਜਿਹੜੀ ਪਤਨੀ ਹੈ, ਇੱਕ ਸਕਿੰਟ, ਇੱਕ ਸਕਿੰਟ ਖਾਣਿਆ, ਪਤਨੀ ਦਾ ਸੁੱਖ ਬਹੁਤ ਹੋਊ ਇਹ ਬੰਦੇ ਨੂੰ।
ਠੀਕ ਆ।
ਬਹੁਤ ਜ਼ਿਆਦਾ ਸੁੱਖ ਹੈ। ਮਾਂ ਦਾ ਸੁੱਖ ਵੀ ਬਹੁਤ ਹੈ ਬੰਦੇ ਨੂੰ। ਤੇ ਬਾਪ ਦਾ ਸੁੱਖ ਹੈ ਹੀ ਨਹੀਂ।
ਠੀਕ ਆ।
ਤੈਨੂੰ ਹੋਰ ਦੱਸ ਦਿੰਦਾ ਕਹਾਣੀ ਗੱਲ ਇੱਕ ਸਿਰੇ ਦੀ। ਬੱਚੇ ਇਹਦੇ ਜਿਹੜੇ ਹੋਣਗੇ, ਬਹੁਤ ਆਗਿਆਕਾਰੀ, ਚੋਟੀਆਂ ਦੇ ਦੋ ਬੱਚੇ ਇਹਦੇ ਦਾ ਜੋਸੇ ਦਾ। ਤੇ ਬਾਕੀ ਚਲੋ ਕੁਦਰਤ ਨੂੰ ਕੋਈ ਮਿਲ ਕੇ ਨਹੀਂ ਆਣੀ, ਬਹੁਤ ਆਗਿਆਕਾਰੀ ਬੱਚੇ ਹੋਣਗੇ ਬੰਦੇ, ਬਹੁਤ ਜ਼ਿਆਦਾ।
ਲੈ ਅੱਜ ਵੀਡੀਓ ਬਣਾ ਲਈ।
ਧੰਨਵਾਦ।
ਹੁਣ ਇਹ ਵੀਡੀਓ 5 ਸਾਲਾਂ ਨੂੰ ਪਾਵਾਂਗੇ ਜੀ।
ਹਾਂ, ਨਾ ਅੱਜ ਵੀਡੀਓ ਪਾਵਾਂਗੇ, 2-5 ਸਾਲਾਂ ਨੂੰ।
ਚੱਕ ਲਈਂ, ਜਦੋਂ ਮਰਜ਼ੀ ਚੱਕ ਲਈਂ, 100% ਗਾਰੰਟੀ ਆ। ਜੇ ਤਾਂ ਉਹੀ ਬੰਦਾ ਨਸ਼ਿਆਂ ਤੇ ਲੱਗ ਜੂ, ਮਾੜੀ ਸੰਗਤ 'ਚ ਵਗ ਜੂ, ਫਿਰ ਤਾਂ ਸਾਡੀ ਜੋਤਿਸ਼ ਵੀ ਕੀ ਕਰੂਗਾ ਜੀ?
ਹਾਂ, ਸਹੀ ਗੱਲ।
ਵੀ ਜੇ ਕਿਸੇ ਨੇ ਮੱਥ ਲਿਆ, ਇਹ ਨਸ਼ੇੜੀ ਬਣ ਜੇ ਚੋਟੀ ਦਾ, ਫਿਰ ਅਸੀਂ ਕੁਝ ਨਹੀਂ ਕਰ ਸਕਦੇ।
ਹਾਂ, ਨਹੀਂ, ਅੱਜ ਦੀ ਘੜੀ ਜਿਹੜੀ ਗੱਲ ਤੈਂ ਗੱਲਾਂ ਕਹੀਆਂ ਸਹੀ ਨੇ। ਇਹਦੇ ਫਾਦਰ ਵਾਲੀ ਵੀ ਸਹੀ ਆ, ਮਦਰ ਵਾਲੀ ਵੀ ਸਹੀ ਆ।
ਜੰਗ, ਫੀਸ ਕਿੰਨੀ ਆ ਜੀ?
ਫੀਸ ਤਾਂ ਯਾਰ ਮੈਂ ਜੇ ਸੱਚਾਈ ਪੁੱਛੇ, ਮੈਂ ਤੈਨੂੰ ਦੱਸ ਦਿੰਦਾ। ਜੇ ਅਸਲ ਸੱਚਾਈ ਪੁੱਛੇ, ਜਿਹੜੀ ਜੋਤਿਸ਼ ਅਸੀਂ ਕਰਦੇ ਨਾ, ਇਹਦਾ ਭਾਰ ਬਹੁਤ ਹੈ, ਕੁਦਰਤ ਨਾਲ ਛੇੜਛਾੜ ਹੈ ਸਿੱਧੀ।
ਅੱਛਾ।
ਦੂਜੀ ਗੱਲ ਇਹ ਹੈ ਵੀ ਫੀਸ ਨਾਲ ਤਾਂ ਅਸੀਂ ਦੇਖਦੇ ਨਹੀਂ, ਊਂ ਤਾਂ ਫੀਸ 200, 500, 300 ਲੈਣਾ ਪੈਂਦਾ ਹੈ। ਤੇ ਇਹ ਸਿੱਧੀ ਕੁਦਰਤ ਨਾਲ ਛੇੜਛਾੜ ਆ, ਦਾਨ ਪੁੰਨ ਜਿਹੜਾ, ਜਦੋਂ ਅਸੀਂ ਇਹ ਦੇਖਦੇ ਹਾਂ ਇਸ ਤਰ੍ਹਾਂ ਹੱਥ, ਬਹੁਤ ਜ਼ਿਆਦਾ ਕਰਨਾ ਪੈਂਦਾ ਵੀਰੇ। ਭਜਨ ਪਾਠ ਵੀ ਕਰਨਾ ਪੈਂਦਾ।
ਠੀਕ ਹੈ ਜੀ।
ਇਹ ਲਾਲ ਕਿਤਾਬ ਲਿਖੀ ਸੀਗੀ ਇੱਕ, ਉਹਦੇ ਵਿੱਚ ਸਾਰਾ ਕੁਝ ਅਸੀਂ, ਮੈਂ ਸਾਰੀ ਪੜ੍ਹੀ ਵੀ ਹੈ ਮੇਰੀ, ਉਹ ਬਹੁਤ ਕੁਝ ਹੈ। ਤੈਨੂੰ ਹੋਰ ਦੱਸਦਾ ਮੈਂ ਕਹਾਣੀ, ਤੈਨੂੰ ਜੰਗ ਵੀ ਦੱਸ ਦੂੰ, ਲੜਾਈ ਵੀ ਦੇਸ਼ ਨੂੰ ਕਦੋਂ ਲੱਗਣ ਦਾ ਖਤਰਾ ਹੈ।
ਠੀਕ ਹੈ।
ਹੁਣ ਤਰਖੀ ਸੋਸਾਇਟੀ ਵਾਲੇ ਕਹਿਣਗੇ ਫੇਰ ਤੁਸੀਂ ਪਹਿਲਾਂ ਹੀ ਦੱਸ ਦਿਓ। ਓਏ ਐਂ ਕਿਵੇਂ ਦੱਸ ਦਈਏ ਪਹਿਲਾਂ?
ਜਿਹੜੀ ਚੀਜ਼ ਜਦੋਂ ਹੁੰਦੀ ਆ ਉਦੋਂ ਹੀ ਦੱਸੀ ਜਾਓ।
ਹਾਂ ਜੀ।
ਚਲੋ ਧੰਨਵਾਦ ਜੰਗ ਵੀਰੇ, ਸਤਿ ਸ੍ਰੀ ਅਕਾਲ।
ਓਕੇ ਜੀ।
ਫੇਰ ਮਿਲਾਂਗੇ, ਸਤਿ ਸ੍ਰੀ ਅਕਾਲ ਵੀਰੇ।
ਇਹਦਾ ਨੰਬਰ ਮੈਂਸ਼ਨ ਕਰ ਦੀਂ ਵੀ।